ਰੁਤਬਾ ਮੇਰੇ ਖਿਆਲ ਹਰ ਥਰਡ ਰੀਲ ਜਿਹੜੀ ਉਹ ਰੁਤਬੇ ਦੀ ਆਉਂਦੀ ਸੀ ਕਿ ਚਿਰਾਂ ਪਿੱਛੋਂ ਜਦੋਂ ਅਹਿਸਾਸ ਹੋਣਗੇ।
ਜਦੋਂ ਅਹਿਸਾਸ ਹੋ।
ਮੈਂ ਚਾਹੂੰਗਾ ਕਿ ਉਹ ਅਹਿਸਾਸ ਸਾਨੂੰ ਤੁਸੀਂ ਗਾ ਕੇ ਕਰਵਾ ਦਿਓ।
ਅੱਛਾ ਅੱਛਾ। ਹਾਂ, ਚਿਰਾਂ ਪਿੱਛੋਂ ਜਦੋਂ ਅਹਿਸਾਸ ਹੋਣਗੇ, ਉਦੋਂ ਦਿਲਦਾਰ ਨਹੀਂ ਉਹ ਪਾਸ ਹੋਣਗੇ। ਰੰਗਲੇ ਜਹਾਨ ਦੀਆਂ ਰੌਣਕਾਂ 'ਚ ਵੀ ਦਿਲ ਕਿਸੇ ਗੱਲ ਤੋਂ ਉਦਾਸ ਹੋਣਗੇ। ਹਾਲੇ ਵੀ ਕੁਝ ਸੋਚ ਲੈ ਵੇ ਮਹਿਰਮਾ, ਜੇ ਮਨ ਸਮਝਾ ਲਵੇਂ ਕਿਧਰੇ। ਕਿਤੇ ਨੀ ਸ਼ਾਨੋ ਸ਼ੌਕਤਾਂ ਜਾਂਦੀਆਂ, ਮੁਹੱਬਤਾਂ ਜਤਾ ਲਵੇਂ ਕਿਧਰੇ। ਕਿਤੇ ਨੀ ਤੇਰਾ ਰੁਤਬਾ ਘਟਦਾ, ਜੇ ਹੱਸ ਕੇ ਬੁਲਾ ਲਵੇਂ ਕਿਧਰੇ।
ਬਹੁਤ ਖੂਬ। ਬਈ ਤੁਹਾਨੂੰ ਕੋਈ ਜ਼ਿੰਦਗੀ 'ਚ ਰਿਗਰੈਟ ਹੈ?
ਰਿਗਰੈਟ, ਅੱਛਾ, ਇਹ ਵੀ ਸੋਚਣਾ ਪੈਣਾ। ਇਹਦਾ ਮਤਲਬ ਜੇ ਸੋਚਣਾ ਪੈ ਰਿਹਾ ਤਾਂ ਮਤਲਬ ਕੋਈ ਰਿਗਰੈਟ ਹੈ ਨਹੀਂ ਗਾ ਕੋਈ।
<laughs> ਜਵਾਬ ਆਪਣੇ ਆਪ ਹੀ ਹੈ।
ਹਾਂਜੀ,
ਹਾਂ, ਬਿਲਕੁਲ ਠੀਕ ਕਹਿ ਰਹੇ ਹੋ। ਜ਼ਿੰਦਗੀ ਦਾ ਸਭ ਤੋਂ
ਪਰ ਮੈਂ ਫਿਰ ਸੋਚ ਕੇ ਰੱਖੂੰਗਾ, ਵੈਸੇ ਹੋਣਾ ਚਾਹੀਦਾ ਕੋਈ ਨਾ ਕੋਈ ਤਾਂ।
ਹੂੰ ਤੁਹਾਡੇ ਸੁਣਨ ਵਾਲਿਆਂ ਨੇ ਮੰਨਣਾ ਨਹੀਂ ਵੈਸੇ, ਕਿਉਂਕਿ ਤੁਹਾਡੀ ਗਾਇਕੀ ਸਾਰੀ ਨੂੰ ਕਨੈਕਟ ਹੀ ਐ ਕਰਦੇ ਕਿ ਬਾਈ ਤਾਂ ਜ਼ਿੰਦਗੀ 'ਚ ਬਹੁਤ ਸ਼ਾਇਦ ਉਦਾਸ ਹੈ।
ਕਨੈਕਟ ਕਰਦੇ ਆ। ਅੱਛਾ, ਨਹੀਂ ਨਹੀਂ, ਮੇਰਾ ਮੈਨੂੰ ਯਾਦ ਨਹੀਂ ਆ ਰਿਹਾ। ਅ ਨਹੀਂ, ਜੇ ਕਦੀ ਆਇਆ ਮੈਂ ਤੁਹਾਨੂੰ ਜ਼ਰੂਰ ਦੱਸ।
ਜ਼ਿੰਦਗੀ ਦਾ ਸਭ ਤੋਂ ਖੁਸ਼ਨੁਮਾ ਸਮਾਂ ਕਿਹੜਾ ਸੀ? ਤੁਹਾਨੂੰ ਲੱਗਦਾ ਕਿ ਯਾਰ ਆਹ ਦਿਨ ਫਲਾਨਾ ਮੇਰੇ ਲਈ ਬਹੁਤ ਕਮਾਲ ਸੀ, ਕਿ ਮੇਰੀ ਜ਼ਿੰਦਗੀ ਦੀ ਸਭ ਤੋਂ ਬਿਹਤਰ ਖੁਸ਼ੀ ਸੀ?
<laughs> ਵੈਸੇ ਹੈ ਤਾਂ ਬੜੀ ਸ਼ੈਲੋ ਜਿਹੀ ਗੱਲ, ਜਦੋਂ ਮੈਂ ਘਰ ਲਿਆ ਸੀਗਾ ਆ ਕੇ ਚੰਡੀਗੜ੍ਹ, ਤੇ ਮੈਨੂੰ ਲੱਗਿਆ ਸੀ ਕਿ ਮੈਨੂੰ ਘਰਾਂ ਨਾਲ ਬੜੀ ਮੁਹੱਬਤ ਹੈ ਜੀ।
ਅੱਛਾ,
ਮਤਲਬ ਜਦੋਂ ਮੈਂ ਕੋਈ ਚੀਜ਼ ਖਰੀਦਦਾ ਬਾਹਰ ਜਾ ਕੇ, ਮੇਰੇ ਘਰ 'ਚ ਜਿੰਨੀਆਂ ਚੀਜ਼ਾਂ ਲੱਗੀਆਂ ਹੋਣਗੀਆਂ ਉਹ ਮੇਰੀਆਂ ਖਰੀਦੀਆਂ ਹੋਣਗੀਆਂ। ਪਾਰਕ ਦੇ ਵਿੱਚ ਜੇ ਕੋਈ ਘੋੜਾ ਟੰਗਿਆ ਹੋਇਆ ਤਾਂ ਉਹ ਮੈਂ ਕਿਤੇ ਨਾ ਕਿਤੇ ਸਵਿਟਜ਼ਰਲੈਂਡ ਤੋਂ ਖਰੀਦਿਆ ਹੋਣਾ, ਕਿਤੇ ਕੁਛ ਹੋਣਾ। ਆਪਣੇ ਕੱਪੜੇ ਨਹੀਂ ਮੈਂ ਖਰੀਦਦਾ।
ਅੱਛਾ,
ਤੇ ਘਰ ਸਜਾਉਣ ਦਾ ਮੈਨੂੰ ਬੜਾ ਉਹ ਆ, ਸ਼ੌਕ ਹੈ।
ਸ਼ੌਂਕ ਹੈ। ਮੋਨੂਮੈਂਟਸ ਵਗੈਰਾ ਉੱਥੋਂ ਫਿਰ ਤੁਸੀਂ ਲੈ ਕੇ ਆਉਣੇ?
ਹਾਂ, ਮੇਰੇ ਕੋਲ ਦੁਨੀਆ ਦੇ ਜਿੱਥੇ ਵੀ ਮੈਂ ਸ਼ਹਿਰ 'ਚ ਗਿਆ, ਮੇਰੇ ਘਰ ਇੱਕ ਛੋਟੀ ਜਿਹੀ ਉੱਥੇ ਅਲਮਾਰੀ ਬਣੀ ਹੋਈ, ਉਹਦੇ 'ਚ ਮੈਂ ਸਾਰੇ ਸੰਜੋ ਕੇ ਰੱਖੇ ਹੋਏ ਆ, ਮਤਲਬ ਸੋਵਨੀਅਰਸ ਉੱਥੋਂ ਦੇ। ਤੇ ਉਹ ਉਹ ਇੱਕ ਮੈਨੂੰ ਸ਼ਾਨ ਜਿਹੀ ਲੱਗਦੀ ਆਪਣੇ ਘਰ ਦੀ ਕਿਸੇ ਤਰੀਕੇ। ਤੇ ਹੁਣ ਚਲੋ ਜੋ ਵੀ ਜਿੰਨੇ ਕੁ ਤੁਸੀਂ ਕਾਮਯਾਬ ਹੋਏ ਆ, ਮੈਨੂੰ ਜ਼ਿਆਦਾ ਤੋਂ ਜ਼ਿਆਦਾ ਹੁੰਦਾ ਕਿ ਅੱਛਾ ਇੱਥੇ ਘਰ ਲੈ ਲਈਏ, ਇੱਥੇ। ਕਦੀ ਇਹ ਨਹੀਂ ਸੋਚਦਾ ਕਮਰਸ਼ੀਅਲ ਪ੍ਰਾਪਰਟੀ ਲੈਣੀ ਚਾਹੀਦੀ ਕਿ ਅੱਛਾ ਉਹਦਾ ਰੈਂਟ ਆਊਗਾ ਜਾਂ ਕੁਛ ਆਊਗਾ। ਉਹ ਜੇ ਹੋਊਗੀ ਵੀ ਤਾਂ ਉੱਥੇ ਮੈਂ ਕਦੀ ਜਾਂਦਾ ਨਹੀਂ, ਚਾਹੇ ਉਹ ਸਭ ਤੋਂ ਵੱਧ ਮਹਿੰਗੀ ਚੀਜ਼ ਲਈ ਹੋਵੇ। ਜਿੱਥੇ ਫਰਜ਼ ਕਰੋ ਕੋਈ ਸਾਡਾ ਫਾਰਮ ਆ, ਉੱਥੇ ਮੈਂ ਕਹਿਣਾ ਅੱਛਾ ਉਹਦੇ 'ਚ ਇਹ ਰੰਗ ਕਰਾਂਗੇ, ਉਹਨੂੰ ਇਹ ਦਰਵਾਜ਼ੇ ਲਾਵਾਂਗੇ, ਉਹਦਾ ਇਹ ਕਰਾਂਗੇ, ਫਲਾਨਾ ਕਰਾਂਗੇ, ਢਿਮਕਾਨਾ ਕਰਾਂਗੇ। ਸੋ ਮੈਨੂੰ ਲੱਗਦਾ ਉਹ ਮੇਰੀ ਜ਼ਿੰਦਗੀ ਦਾ ਬੜਾ
ਫਿਰਦੌਸ ਤੁਹਾਡੇ ਘਰ ਦਾ ਨਾਮ ਹੈ ਤੇ ਫਾਰਮ ਹਾਊਸ ਦਾ ਨਾਮ ਵੀ ਫਿਰਦੌਸ ਹੈ। ਸਾਹਮਣੇ ਤਸਵੀਰਾਂ ਤੁਹਾਡੀਆਂ ਤੁਹਾਡੇ ਚਾਹਣ ਵਾਲਿਆਂ ਦੇ ਵੱਲੋਂ ਦਿੱਤੀਆਂ ਗਈਆਂ।
ਦਿੱਤੀਆਂ ਹੋਈਆਂ। ਹਾਂਜੀ ਹਾਂਜੀ, ਇਹ ਚੰਦ ਦੇ ਘਰ ਦੀਆਂ ਵੀ।
ਇਹ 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 ਤੁਹਾਡੇ ਫਿਰ ਇੱਥੇ ਵੀ ਤੁਸੀਂ ਸਕੂਨ ਦੇ ਪਲ ਬਤੀਤ ਕਰਦੇ ਹੋ ਜਾਂ ਫਿਰ ਇੱਥੇ ਵੀ ਆਮਦ ਹੁੰਦੀ ਆ ਕੇ ਲਿਖਦੇ ਹੋ?
ਹਾਂਜੀ ਹਾਂਜੀ, ਇਹ ਤੁਸੀਂ ਦੇਖਿਆ ਹੋਣਾ ਸਬਲਾਈਮ ਸੋਲੀਟਿਊਡ, ਇਹਦਾ ਸਬ ਨੇਮ ਰੱਖਿਆ ਹੋਇਆ ਫਿਰਦੌਸ ਫਾਰਮ ਦਾ।
ਸਬਲਾਈਮ ਸਾਡੇ ਯੂਕੇ ਟੂਰ ਦਾ ਨਾਮ ਸੀਗਾ। ਸਬਲਾਈਮ ਇੱਕ ਬੜੀ ਬੜਾ ਪ੍ਰੋਫਾਊਂਡ ਲਫ਼ਜ਼ ਆ, ਜਿਹਨੂੰ ਐਕਸਪਲੇਨ ਕਰਨ ਦੇ ਲਈ ਤੁਹਾਨੂੰ ਇੱਕ ਬੜੀ ਵੱਡੀ ਡਿਕਸ਼ਨਰੀ ਚਾਹੀਦੀ ਹੈ। ਸੋਲੀਟਿਊਡ ਹੁੰਦੀ ਹੈ ਜਿਹੜੀ, ਇੱਕ ਤਾਂ ਹੁੰਦੀ ਲੋਨਲੀਨੈਸ, ਉਹਦਾ ਜਿਹੜਾ ਪੋਜ਼ਿਟਿਵ ਪਰਸਪੈਕਟਿਵ ਆ ਉਹ ਸੋਲੀਟਿਊਡ ਆ, ਕਿ ਜਦੋਂ ਤੁਸੀਂ ਇਕੱਲੇ ਹੋਵੋ ਪਰ ਜ਼ਰਖੇਜ਼ ਹੋਵੋ, ਉਹਨੂੰ ਸੋਲੀਟਿਊਡ ਕਹਿੰਦੇ ਆ।
ਹਾਂਜੀ,
ਤੇ ਇੱਥੇ ਆ ਕੇ ਮੈਂ ਉਹ ਇੱਕ ਸਬਲਾਈਮ ਸੋਲੀਟਿਊਡ ਫੀਲ ਕਰਦਾ, ਮਤਲਬ ਮੈਂ ਛੱਤ 'ਤੇ ਚੜ੍ਹ ਜਾਊਂਗਾ ਜਾਂ ਇੱਧਰ ਚਲੇ ਜਾਊਂਗਾ ਜਾਂ ਉਹ ਇੱਕ ਛੋਟਾ ਟਰੀ ਹਾਊਸ ਹੈ ਉੱਥੇ ਬਹਿ ਜਾਊਂਗਾ, ਤੇ ਇੱਥੇ ਮੋਰ ਬੋਲਦੇ ਆ, ਚਿੜੀਆਂ ਬੋਲਦੀਆਂ ਨੇ, ਇਹ ਸਾਰੀਆਂ ਚੀਜ਼ਾਂ ਮੇਰੀ ਨੇਚ- ਮੇਰੀ ਫਿਤਰਤ ਦੀ ਬੜੀ ਨਜ਼ਦੀਕ ਨੇ। ਇਹ ਜਿਹੜੀਆਂ ਤੁਸੀਂ ਤਸਵੀਰਾਂ ਦੀ ਗੱਲ ਕੀਤੀ ਆ, ਹੁਣ ਉੱਥੇ ਅਹਿਸਾਸਾਂ ਦੀ ਦੁਕਾਨ 'ਚ ਜਗ੍ਹਾ ਘੱਟ ਗਈ ਸੀਗੀ, ਸੋ ਇਹਨਾਂ ਨੂੰ ਫਿਰ ਕੱਢ ਕੇ ਮੈਂ ਜਿੰਨਾ ਵੀ ਹੋ ਸਕਿਆ ਇੱਥੇ ਡਿਸਪਲੇ ਕਰਤਾ, ਕਿਉਂਕਿ ਬੜੀ ਮਿਹਨਤ ਨਾਲ ਦਿੱਤੀਆਂ ਹੋਈਆਂ ਚੀਜ਼ਾਂ ਨੇ ਔਰ ਹਮੇਸ਼ਾ ਹੀ ਤੁਹਾਡੇ ਅੰਗ ਸੰਗ ਰਹਿਣਗੀਆਂ। ਤੁਸੀਂ ਗਰਾਊਂਡਡ ਰਹੋਗੇ, ਤੁਹਾਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਰਹੇਗਾ ਇਹਨਾਂ ਲੋਕਾਂ ਦੇ ਕਿ ਤਖਤ ਬਣਾਇਆ ਇੱਥੇ ਤੁਸੀਂ ਹੀ ਬਿਠਾਇਆ, ਤੁਹਾਡੇ ਪਿਆਰ ਦਾ ਸਰੂਰ ਹੋ ਗਿਆ। ਸੋ ਯਾ
ਬਹੁਤ ਬਹੁਤ ਧੰਨਵਾਦ। ਜਾਂਦਿਆਂ ਮੈਨੂੰ ਤੁਹਾਡੀ ਸਤਰਾਂ ਫਿਰ ਯਾਦ ਆਉਂਦੀਆਂ ਕਿ ਸੜਕਾਂ ਤੋਂ ਛੱਲੀਆਂ ਖਰੀਦ ਗਈ ਖਬਰ ਹੋਊ, ਮੇਰਿਆਂ ਕਿਸਾਨਾਂ ਜਿੰਨਾ ਕਿਹਦੇ 'ਚ ਸਬਰ ਹੋਊ, ਰੱਤੀ ਰੱਤੀ ਮੱਕੀ ਨੂੰ ਜਵਾਨ ਹੁੰਦੀ ਵੇਖਦਾ ਜਦੋਂ ਕਾਮਾ ਕੰਮ ਕਰੇ ਖੇਤ ਵਿੱਚ ਰੰਬੇ ਨਾਲ।
ਧੁੱਪੇ ਗੁੱਡੇ ਖੇਤ ਰੰਬੇ ਝੰਡੇ ਨਾਲ।
ਚੜ੍ਹਦੀ ਕਲਾ 'ਚ ਇੱਕ ਸਮਾਪਤੀ ਕਰ ਦਈਏ ਆਪਾਂ ਫਿਰ।
ਚੜ੍ਹ ਚੜ੍ਹਦੀ ਕਲਾ ਜੀ, thank you.
ਮੈਂ ਚਾਹੂੰਗਾ ਕਿ ਜਿੱਤ ਦੇ ਨਿਸ਼ਾਨ ਦੇ ਨਾਲ ਸਮਾਪਤੀ ਕਰੇ।
ਓ
ਮੈਂ ਮਾਫੀ ਚਾਹਣਾ, ਮੈਂ ਤੁਹਾਡੇ ਕੋਲ ਬਹੁਤ ਗੀਤ ਗਵਾ ਲਏ, ਐਕਸਟ੍ਰੀਮਲੀ ਸੌਰੀ, ਪਰ ਮੇਰਾ ਇਹ ਸਮਾਪਤੀ ਕਰਨ ਨੂੰ ਦਿਲ ਨਹੀਂ ਕਰਦਾ, ਪਰ ਮੈਂ ਚਾਹਣਾ ਕਿ ਫਿਰ ਚੜ੍ਹਦੀ ਕਲਾ ਵਾਲੇ ਗੀਤ ਦੇ ਨਾਲ ਸਮਾਪਤੀ ਕਰ ਦਈਏ।
ਨਹੀਂ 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 ਨਹੀਂ, ਨਾ ਨਾ, ਦੱਸੋ ਕਿ ਹੋ ਰਜ਼ਾ ਵਿੱਚ ਰਹਿ ਕੇ ਕਿੱਦਾਂ ਮਨ ਹੁੰਦਾ ਭਾਣਾ ਸਿੱਖ, ਦਾਤੇ ਦੀਆਂ ਦਿੱਤੀਆਂ ਦਾ ਸ਼ੁਕਰ ਮਨਾਣਾ ਸਿੱਖ। ਉਹ ਵੀ ਤਾਂ ਗੁਜ਼ਾਰੇ ਦੇਖ ਕਰਦੇ ਡੁੱਬਈਆਂ ਵਿੱਚ ਸਬਜ਼ੀ ਵੀ ਕੱਟਦੇ ਜੋ ਕੌਲੀਆਂ ਦੇ ਕੰਢੇ ਨਾਲ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ ਪਿੱਛੋਂ ਵਾਰ ਖੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ।
ਬਹੁਤ ਬਹੁਤ ਧੰਨਵਾਦ doctor Sahib, thank you very much.
Thank you, thank you very much. ਸਤਿ ਸ਼੍ਰੀ ਅਕਾਲ।